बम बम भोले, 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 बम बम।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵਾ ਜੀ ਸ਼ਿਵ ਸਾਈਂ ਲੰਗਰ ਕਮੇਟੀ ਵੱਲੋਂ ਜਿਹੜਾ ਵਾ ਮਣੀ ਮਹੇਸ਼ ਲੰਗਰ ਦੀ ਵਿਵਸਥਾ ਕੀਤੀ ਜਾਂਦੀ ਹੈ ਜੀ। ਸੋ ਇੱਕ ਮਹੀਨਾ ਪਹਿਲਾਂ ਜਿਹੜਾ ਵਾ ਜੀ ਹਨੂੰਮਾਨ ਚੌਂਕ 'ਚ ਦਫ਼ਤਰ ਖੋਲ੍ਹਿਆ ਜਾਂਦਾ ਵਾ, ਸੋ ਜਿੱਥੇ ਜਿਹੜਾ ਵਾ ਜੀ ਲੰਗਰ ਦੀ ਸਮੱਗਰੀ ਜਿਹੜੀ ਇਕੱਠੀ ਕੀਤੀ ਜਾਂਦੀ ਹੈ। ਸੋ ਅੱਜ ਜਿਹੜੀ ਸ਼ੁਰੂਆਤ ਹੋ ਗਈ ਹੈ ਜੀ। ਸੋ ਹਨੂੰਮਾਨ ਚੌਂਕ ਸ਼੍ਰੀ ਰਾਧੇ ਵਾਲਿਆਂ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਜਿਹੜਾ ਵਾ ਜੀ ਇਹ ਆਫਿਸ ਜਿਹੜਾ ਖੋਲ੍ਹਿਆ ਗਿਆ ਵਾ। ਸੋ ਇੱਥੇ ਤੁਸੀਂ ਜਿਹੜਾ ਵਾ ਆਪਣਾ ਦਾਨ ਜਿਹੜਾ ਦੇ ਸਕਦੇ ਹੋ। ਮਣੀ ਮਹੇਸ਼ ਲੰਗਰ ਲਈ ਜਿਹੜੀ ਸੇਵਾ ਜਿਹੜੇ ਵੀ ਭਗਤ ਦੇਣਾ ਚਾਹੁੰਦੇ ਨੇ, ਉਹ ਇੱਥੇ ਆ ਕੇ ਦੇ ਸਕਦੇ ਨੇ ਜੀ। ਸੋ ਬੜਾ ਵੱਡਾ ਉਪਰਾਲਾ ਵਾ ਜੀ, ਇਹ ਸਾਡੇ ਗੁਰਦਾਸਪੁਰੀਆਂ ਦਾ ਬੜਾ ਵੱਡਾ ਉਪਰਾਲਾ ਵਾ ਜਿਹੜਾ ਕੀਤਾ ਜਾਂਦਾ ਵਾ। ਹਰ ਸਾਲ ਲੰਗਰ ਲਗਾਇਆ ਜਾਂਦਾ ਮਣੀ ਮਹੇਸ਼। ਸੋ ਇੱਕ ਮਹੀਨਾ ਜਿਹੜਾ ਵਾ ਜੀ ਇਹ ਸਮੱਗਰੀ ਜਿਹੜੀ ਇਕੱਠੀ ਕੀਤੀ ਜਾਏਗੀ, ਉਸ ਤੋਂ ਬਾਅਦ ਜਿਹੜਾ ਵਾ ਇਹ ਮਣੀ ਮਹੇਸ਼ ਜਾ ਕੇ ਲੰਗਰ ਜਿਹੜਾ ਵਾ ਉੱਥੇ ਲੰਗਰ ਵਰਤਾਇਆ ਜਾਏਗਾ ਸੰਗਤਾਂ ਨੂੰ। ਸੋ ਜ਼ਰੂਰ ਆਪਣਾ ਯੋਗਦਾਨ ਦਿਓ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਔਰ ਜਿਹੜੇ ਇਹਦੇ ਆਯੋਜਕ ਨੇ ਜੀ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ।
64 योगिनी देवियों का ध्यान कीजिए। ओम जयंती मंगला काली भद्रकाली कपालिनी दुर्गा क्षमा शिवा धात्री स्वधा स्वाहा नमोस्तुते। सर्वबाधा विघ्न मुक्तो। मम यजमानस्य गृहे शुभ कल्याणं करिष्यति। मम पूजां ग्रहणं तेनैव सुप्रतिष्ठा वरदो भव। इति 64 योगिनी देवीभ्यो नमः। स्नानं जलं समर्पयामि, स्नानार्थं पुष्पं समर्पयामि, तिलकं समर्पयामि, तिलकन्त्यक्ष पंचमेवं समर्पयामि, मिष्टान्नं समर्पयामि, नमो नमः। ताम्बूलं फलं समर्पयामि, ऋतुफलं समर्पयामि, नमो नमः। ऋतुपुष्पमालां समर्पयामि, धूपं दीपं दर्शयामि, नमो नमः। आरतिकं समर्पयामि, आचमन जलं समर्पयामि, ते मुखे जले आचमन जलं समर्पयामि, नमो नमः। इति मिष्टान्नं समर्पयामि, नमो नमः। ऋतुफलं समर्पयामि, नमो नमः। ऋतुफलं समर्पयामि, नमो नमः। ऋतुफलं समर्पयामि, नमो नमः। फलं समर्पयामि, नमो पुष्पमालां समर्पयामि, धूपं दीपं दर्शयामि, नमो नमः। इति आरतिकं समर्पयामि, नमो नमः। इति आरतिकं समर्पयामि, नमो नमः। इति पाद्यमर्दनमाचमन जलं समर्पयामि, इति मुखे जले आचमन जलं। मम नमस्कारं स्वीकारं करिष्यति। मम पूजां ग्रहणं तेनैव सुप्रतिष्ठा वरदो। नवग्रह देवताभ्यो नमः। दधातु इति अग्निदेवताम् आवाहयामि, स्थापयामि, पूजयामि। अत्र मण्डली जागृत्य मम यजमानस्य गृहे शुभ कल्याणं करिष्यति। मम पूजां ग्रहणं तेनैव सुप्रतिष्ठा वरदो इति नमो नमः। ऋतुफलं समर्पयामि, नमो नमः। ऋतुपुष्पमालां समर्पयामि, नमो नमः। धूपं दीपं दर्शयामि, नमो नमः। इति आरतिकं समर्पयामि, नमो नमः। इति आरतिकं समर्पयामि, नमो नमः। इति पाद्यमर्दनमाचमन जलं समर्पयामि, इति मुखे जले आचमन जलं। ओम श्री विष्णु, ओम श्री विष्णु, ओम श्री विष्णु, ओम श्री विष्णु विष्णु ब्राह्मण नमः।
ਸੋ ਲੰਗਰ ਕਮੇਟੀ ਦੇ ਆਯੋਜਕ ਜਿਹੜੇ ਸਾਡੇ ਨਾਲ ਨੇ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਕਿੰਨਾ ਕੁ ਸਮਾਂ ਹੋ ਗਿਆ ਲੰਗਰ ਲਗਾਏ ਔਰ ਅੱਜ ਜਿਹੜੀ ਇਹ ਸ਼ੁਰੂਆਤ ਹੋਈ ਮੇਰੇ ਹਿਸਾਬ ਨਾਲ ਲੰਗਰ ਦੀ?
ਹਾਂਜੀ, 17 ਸਾਲ ਹੋ ਗਏ ਜੀ ਸਾਨੂੰ ਲੰਗਰ ਲਾਉਂਦੇ ਨੂੰ। ਇਹ ਪ੍ਰਭੂ ਦੀ ਕਿਰਪਾ ਨਾਲ 18ਵਾਂ ਲੰਗਰ ਹੈ ਜੀ। ਸਾਰੇ ਭਗਤਾਂ ਦੇ, ਸਾਰੇ ਸ਼ਹਿਰ ਵਾਸੀਆਂ ਦੀ ਮਿਹਰਬਾਨੀ ਨਾਲ, ਸਾਰੇ ਭਗਤਾਂ ਦੀ ਮਿਹਰਬਾਨੀ ਨਾਲ ਇਹ ਭੰਡਾਰਾ ਜਿਹੜਾ 18ਵਾਂ ਅਸੀਂ ਲਾਉਣ ਜਾ ਰਹੇ ਹਾਂ। ਹਰਸਲ ਬੱਸ ਸਟੈਂਡ ਜਿਹੜਾ ਵਾ, ਉਹ ਸਾਡਾ 24 ਤੋਂ ਲੈ ਕੇ 30 ਤਰੀਕ ਤੱਕ ਲੰਗਰ ਚੱਲੇਗਾ। ਸਾਰੀਆਂ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਉੱਥੇ ਪੁੱਜਣ, ਜੋ ਕਿ ਭੋਲੇ ਸ਼ੰਕਰ ਬਾਬਾ ਮਨਮਹੇਸ਼ ਦੇ ਦਰਸ਼ਨ ਕਰਨ, ਆਪਣੀਆਂ ਮਨੋਕਾਮਨਾ ਪੂਰੀਆਂ ਕਰਨ।
ਜੇ ਬਾਬਾ ਭਾਜੀ, ਜੇ ਕਿਸੇ ਨੇ ਯੋਗਦਾਨ ਦੇਣਾ ਹੋਏ ਤਾਂ ਉਹ ਕਿਸ ਤਰੀਕੇ ਨਾਲ ਤੁਹਾਨੂੰ ਦੇ ਸਕਦਾ?
ਇੱਥੇ ਮੰਦਿਰ ਆਪਣਾ ਜਿਹੜਾ ਬਣਾਇਆ ਸੀ ਹੈ, ਇਹ ਆਫਿਸ ਵੀ ਹੈਗਾ, ਭੋਲੇ ਸ਼ੰਕਰ ਦਾ ਮੰਦਿਰ ਵੀ ਹੈਗਾ ਵਾ। ਇੱਥੇ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਬੈਠੇ ਨੇ ਭਗਤ, ਆਰਤੀ ਹੁੰਦੀ ਆ 8 ਵਜੇ ਰੋਜ਼ ਦੀ। ਜਿਹੜੇ ਜਿਹੜੇ ਭਗਤਾਂ ਨੇ ਆਪਣੀ ਸੇਵਾ ਦੇਣੀ ਆ, ਉੱਥੇ ਆਣ ਕੇ ਫ੍ਰੀ ਦੇ ਦਿਓ। ਬਾਕੀ ਮੇਰਾ ਨੰਬਰ ਹੈਗਾ 9417020448। ਇੱਥੇ ਆਓ ਤੇ ਨਾਲ ਦਰਸ਼ਨ ਕਰੋ ਪ੍ਰਭੂ ਦੇ, ਨਾਲੇ ਜੋ ਸੇਵਾ ਦੇਣੀ ਹੋਵੇ।
ਇਹਦੇ ਨਾਲ ਸਮੱਗਰੀ ਵੀ ਕੋਈ ਪਹੁੰਚਾ ਸਕਦਾ ਇੱਥੇ ਜੀ?
ਹਾਂਜੀ, ਸਮੱਗਰੀ ਦੇ ਸਕਦਾ ਕੋਈ, ਜੋ ਕਿਸੇ ਦਾ ਦਿਲ ਕਰਦਾ ਵਾ, ਆਟਾ, ਦਾਲ, ਚੌਲ, ਖੰਡ, ਘਿਓ, ਜੋ ਵੀ ਦੇਣਾ ਚਾਹੇ ਦੇ ਸਕਦਾ।
ਅੱਛਾ, ਐਡਰੈਸ ਵੀ ਥੋੜ੍ਹਾ ਮੈਂਸ਼ਨ ਕਰ ਦਿਓ ਭਾਜੀ।
ਇਹ ਗੁਰਦਾਸਪੁਰ ਦਾ?
ਹਾਂ, ਇਹ ਆਫਿਸ ਦਾ ਐਡਰੈਸ।
ਇਹ ਹਨੂੰਮਾਨ ਚੌਂਕ ਜਿਹੜਾ ਰਾਧੇ ਰਾਧੇ ਦੇ ਬਿਲਕੁਲ ਸਾਹਮਣੇ ਹੈ ਜੀ, ਸਿਵਲ ਲਾਈਨ ਰੋਡ, ਗੁਰਦਾਸਪੁਰ।
ਭਾਜੀ, ਕੀ ਕਹੋਗੇ? ਬਹੁਤ ਵਧੀਆ ਉਪਰਾਲਾ ਜਿਹੜਾ ਤੁਸੀਂ ਕਰ ਰਹੇ ਹੋ ਜੀ।
ਜੀ, ਸ਼ਿਵ ਸਾਈ ਲੰਗਰ ਕਮੇਟੀ ਵੱਲੋਂ ਬਹੁਤ ਵਧੀਆ ਉਪਰਾਲਾ ਜੀ, ਜਿਹਦੇ ਨਾਲ ਹਰ ਸ਼ਹਿਰ ਵਾਸੀ ਸਹਿਯੋਗ ਦੇ ਰਿਹਾ ਤੇ ਬਹੁਤ ਵਧੀਆ। ਹਰ ਸਾਲ ਦੀ ਤਰ੍ਹਾਂ ਇਹ ਵੀ 18ਵਾਂ ਸ਼ਿਵ ਸਾਈ ਲੰਗਰ ਭੰਡਾਰਾ ਹਰ ਸਾਲ 24 ਅਗਸਤ ਤੋਂ 30 ਅਗਸਤ ਤੱਕ ਮਨਾਇਆ ਜਾ ਰਿਹਾ ਹੈ।
ਸ਼ਹਿਰ ਵਾਸੀਆਂ ਨੂੰ ਭਾਜੀ ਕੀ ਅਪੀਲ ਕਰਦੇ?
ਮੈਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਉਹ ਸਾਰੇ ਇਸ ਭੰਡਾਰੇ ਵਿੱਚ ਸਹਿਯੋਗ ਦੇਣ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਹਰ ਸਾਲ ਦੀ ਤਰ੍ਹਾਂ ਐਰਕਾਂ ਵੀ ਬਹੁਤ ਵਧੀਆ ਸ਼ਿਵ ਸਾਈ ਲੰਗਰ ਕਮੇਟੀ ਵੱਲੋਂ ਭੰਡਾਰਾ ਲਗਾਇਆ ਜਾਂਦਾ।
ਅੱਛਾ ਭਾਜੀ, ਨੌਜਵਾਨ ਬੱਚਿਆਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਮੈਂ ਨੌਜਵਾਨ ਬੱਚਿਆਂ ਨੂੰ ਇਹ ਅਪੀਲ ਕਰਦਾ ਕਿ ਉਹ ਇਸ ਧਾਰਮਿਕ ਸੰਸਥਾਵਾਂ ਨਾਲ ਜੁੜਨ, ਜਿਹਦੇ ਨਾਲ ਸਮਾਜ ਨੂੰ ਇੱਕ ਅੱਛੀ ਸੇਧ ਜਾਵੇ ਅਤੇ ਨਸ਼ਿਆਂ ਤੋਂ ਬੱਚੇ ਜਾਂ ਪੂਰਾ ਸਮਾਜ ਬਚਿਆ ਜਾ ਸਕੇ।
ਮੈਂ ਅਸ਼ੋਕ ਜੀ ਦੇਖ ਰਿਹਾ ਵੀ ਤੁਹਾਡਾ ਇਹ ਉਪਰਾਲਾ ਬੜਾ ਵਧੀਆ ਵਾ ਔਰ ਨੌਜਵਾਨ ਵੀ ਤੁਹਾਡਾ ਵੱਡੀ ਗਿਣਤੀ 'ਚ ਜੁੜੇ ਦੇ ਆ ਭਾਜੀ।
ਹਾਂਜੀ ਜੀ, ਵੱਧ ਤੋਂ ਵੱਧ ਨੌਜਵਾਨ ਜਿਹੜੇ ਉਹ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਨੇ, ਉੱਥੇ ਸੇਵਾ ਵੀ ਕਰ ਰਹੇ ਆ, ਭੋਲੇ ਸ਼ੰਕਰ ਦੇ ਦਰਸ਼ਨ ਕਰਨ ਵੀ ਜਾ ਰਹੇ ਆ।
ਜਿਸ ਤਰ੍ਹਾਂ ਅੱਜ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਨੌਜਵਾਨ ਜਿਹੜੇ ਨਸ਼ੇ ਦੀ ਦਲਦਲ 'ਚ ਫਸਦੇ ਜਾ ਰਹੇ ਆ, ਪਰ ਕਿਤੇ ਨਾ ਕਿਤੇ ਤੁਸੀਂ ਇੱਕ ਸਹੀ ਰਸਤਾ ਜਿਹੜਾ ਬੱਚਿਆਂ ਨੂੰ ਦਿੱਤਾ ਵਾ ਜੀ।
ਹਾਂਜੀ ਜੀ, ਇਹ ਜਦੋਂ ਪ੍ਰਭੂ ਦਾ ਗੁਣਗਾਨ ਕਰਦੇ ਆ, ਉੱਥੇ ਵੇਖਦੇ ਆ, ਜਾਂਦੇ ਆ, ਤੇ ਜਿਹੜੀ ਇਹ ਆ ਨਸ਼ਿਆਂ ਤੋਂ ਦੂਰ ਰਹਿ ਕੇ ਪ੍ਰਭੂ ਭੋਲੇ ਦੇ ਚਰਨਾਂ 'ਚ ਜਾਂਦੇ ਨੇ।
ਅੱਛਾ, ਇਹ ਅਗਾਂਹ ਵੀ ਭਾਜੀ ਆਉਣ ਵਾਲੇ ਸਮੇਂ 'ਚ ਵੀ ਚੱਲਦਾ ਰਹੇਗਾ ਇੱਦਾਂ ਹੀ?
ਹਾਂਜੀ, ਜੇ ਪ੍ਰਭੂ ਦੀ ਤੇ ਸੱਜਣਾ ਸਾਰੇ ਭਗਤਾਂ ਦੀ ਸਹਿਯੋਗ ਨਾਲ ਸ਼ਹਿਰ ਵਾਸੀਆਂ ਦੇ ਜਦੋਂ ਤੱਕ ਇਹ ਸੇਵਾ ਕਰਦੇ ਰਹਿਣ, ਸਾਰੇ ਸਹਿਯੋਗ ਦਿੰਦੇ ਰਹਿਣਗੇ, ਪ੍ਰਭੂ ਭੋਲੇ ਲੰਗਰ ਚੱਲਦਾ ਰਹੇਗਾ।
ਅੱਛਾ, ਕਿੰਨੇ ਤੋਂ ਕਿੰਨੇ ਭਾਜੀ, ਟਾਈਮਿੰਗ ਦੱਸ ਦਿਓ ਥੋੜ੍ਹੀ ਜਿਹੀ ਲੰਗਰ ਦੀ।
ਸਵੇਰੇ 3:30 ਵਜੇ ਸਟਾਰਟ ਹੋ ਜਾਂਦਾ ਜੀ, ਰਾਤ ਦੇ ਜਿਹੜਾ 2:30 ਵਜੇ, 2 ਵਜੇ, 12 ਵਜੇ ਤੱਕ, 24 ਘੰਟੇ ਖੁੱਲ੍ਹਾ ਉੱਥੇ।
ਤੇ ਕਿੰਨੀ ਤਰੀਕ ਨੂੰ ਸ਼ੁਰੂ ਹੋਣਾ ਭਾਜੀ?
ਆਪਣਾ ਜੀ ਇਹ ਤੋਂ 23 ਤਰੀਕ ਨੂੰ ਗੱਡੀਆਂ ਰਵਾਨਾ ਹੋਣੀਆਂ।
ਠੀਕ ਹੈ।
ਤੇ 24 ਤਰੀਕ ਨੂੰ ਸਵੇਰੇ ਜਿਹੜਾ ਭੰਡਾਰਾ ਸਾਡਾ 5 ਵਜੇ ਸਟਾਰਟ ਹੋ ਜਾਣਾ ਉੱਥੋਂ। ਫਿਰ ਚੱਲਦਾ ਹੀ ਜਿੰਨੇ ਦਿਨ 30 ਤਰੀਕ ਤੱਕ ਜਿਹੜਾ ਵਾ ਰਾਤ ਦਿਨ ਚੱਲਦਾ ਰਹੂਗਾ।
ਮਤਲਬ ਜਿੰਨੇ ਦੇਰ ਭੋਲੇਨਾਥ ਕਹਿਣਗੇ ਜੀ।
ਜਿੰਨੇ ਦਿਨ ਭੋਲੇ ਦਾ ਸੇਵਾ ਦਾ ਮੁੱਕਦੇ ਨਹੀਂ, ਉਨੇ ਦਿਨ ਚੱਲਦਾ ਰਹੂਗਾ।
ਵਾਹ ਜੀ ਵਾਹ। ਕੀ ਕਹੋਗੇ ਭਾਜੀ?
ਸੋ ਭਾਜੀ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਭਾਜੀ?
ਸ਼ਹਿਰ ਵਾਸੀਆਂ ਨੂੰ ਆਪਾਂ ਅਪੀਲ ਕਰਦੇ ਹਾਂ ਕਿ ਸ਼ਹਿਰ ਵਾਸੀ ਜਿਹੜੇ ਆ ਭੋਲੇ ਸ਼ੰਕਰ ਦੇ ਇਸ ਭੰਡਾਰੇ ਵਿੱਚ ਵੱਧ ਤੋਂ ਵੱਧ ਜੁੜਨ ਤੇ ਵੱਧ ਤੋਂ ਵੱਧ ਜਿਹੜੇ ਪ੍ਰਭੂ ਦੇ ਦਰਸ਼ਨ ਕਰਨ ਤੇ ਉਹਨਾਂ ਦਾ ਸਹਿਯੋਗ ਵੀ ਜਿਹੜਾ ਇੱਥੇ ਲੰਗਰ ਵਿੱਚ ਵੱਧ ਤੋਂ ਵੱਧ ਪਾਉਣ।
ਬਿਲਕੁਲ ਜੀ, ਬਿਲਕੁਲ। ਕਿਤੇ ਨਾ ਕਿਤੇ ਦੇਖੋ, ਸਾਡੇ ਸਾਰੇ ਸ਼ਹਿਰ ਵਾਸੀਆਂ ਦਾ ਫਰਜ਼ ਬਣਦਾ ਵਾ ਕਿ ਜੇ ਇਹ ਉਪਰਾਲਾ ਕਰ ਰਹੇ ਨੇ ਅੱਛਾ, ਤਾਂ ਸਾਡਾ ਵੀ ਕਿਤੇ ਨਾ ਕਿਤੇ ਫਰਜ਼ ਬਣਦਾ ਵੀ ਅਸੀਂ ਵੀ ਆਪਣਾ ਯੋਗਦਾਨ ਵੱਧ ਤੋਂ ਵੱਧ ਦਈਏ, ਕਿਉਂਕਿ ਸਮੇਂ ਦੀ ਜ਼ਰੂਰਤ ਵੀ ਹੈਗੀ ਕਿਤੇ ਨਾ ਕਿਤੇ ਜੀ। ਬਹੁਤ ਵੱਡਾ ਉਪਰਾਲਾ ਵਾ ਜੀ, ਨੌਜਵਾਨ ਬੱਚਿਆਂ ਨੂੰ, ਨੌਜਵਾਨ ਭਰਾਵਾਂ ਨੂੰ ਜਿਹੜਾ ਸਹੀ ਰਸਤਾ, ਸਹੀ ਦਿਸ਼ਾ ਦੇ ਰਹੇ ਨੇ ਅਸ਼ੋਕ ਜੀ। ਸੋ ਲੰਬੇ ਸਮੇਂ ਤੋਂ ਇਹ ਜਿਹੜੀ ਆਪਣੀ ਸੇਵਾਵਾਂ ਦੇ ਰਹੇ ਨੇ ਜੀ। ਸੋ ਉਮੀਦ ਕਰਾਂਗੇ ਵੀ ਤੁਸੀਂ ਜ਼ਰੂਰ ਇੱਥੇ ਪਧਾਰਿਓ। ਮੈਂ ਇੱਕ ਵਾਰੀ ਫਿਰ ਦੱਸ ਰਿਹਾ ਵੀ ਸ਼੍ਰੀ ਰਾਧੇ, ਸ਼੍ਰੀ ਰਾਧੇ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਇਹਨਾਂ ਦਾ ਆਫਿਸ ਆ ਜੀ। ਸੋ ਇੱਥੇ ਤੁਸੀਂ ਆਪਣੀ ਜੋ ਵੀ ਤੁਹਾਡੀ ਮਨ ਦੀ ਸ਼ਰਧਾ ਵਾ, ਤੁਸੀਂ ਆਪਣੀ ਧਨ ਰਾਸ਼ੀ ਦੇ ਸਕਦੇ ਹੋ, ਆਪਣਾ ਯੋਗਦਾਨ ਦੇ ਸਕਦੇ ਹੋ। ਜ਼ਰੂਰ ਇਸ ਦਫ਼ਤਰ ਜਾ ਕੇ ਵਿਜ਼ਿਟ ਕਰਿਓ ਔਰ ਆਪਣੀ ਸੇਵਾਵਾਂ ਜ਼ਰੂਰ ਦਿਓ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।